ਬਰਨਾਲਾ ਸ਼ਹਿਰ ਵਿੱਚ ਕਾਲੂ ਬਿਜਲੀ ਸਪਲਾਈ ਬੰਦ ਰੱਖਣ ਦਾ ਕੀਤਾ ਗਿਆ ਵੱਡਾ ਐਲਾਨ। ਕਾਲੂ ਸਵੇਰੇ ਅੱਠ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਕੁਝ ਏਰੀਏ ਦੀ ਬਿਜਲੀ ਸਪਲਾਈ ਬੰਦ ਰਹੇਗੀ, ਜਦੋਂ ਕਿ ਕੁਝ ਏਰੀਏ ਦੀ ਬਿਜਲੀ ਸਪਲਾਈ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਦੁਪਹਿਰ ਇੱਕ ਵਜੇ ਤੱਕ ਬੰਦ ਰਹੇਗੀ। ਇਸ ਤੋਂ ਇਲਾਵਾ ਕੁਝ ਏਰੀਏ ਦੀ ਬਿਜਲੀ ਸਪਲਾਈ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਬੰਦ ਰਹੇਗੀ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਬਿਜਲੀ ਵਿਭਾਗ ਦੇ ਅਧਿਕਾਰੀਆਂ ਵੱਲੋਂ ਦੱਸਿਆ ਗਿਆ ਕਿ ਕੱਲ੍ਹ ਨੂੰ ਬਿਜਲੀ ਦੀ ਜ਼ਰੂਰੀ ਮੇਨਟੇਨੈਂਸ ਕਰਨ ਲਈ ਵੱਖ-ਵੱਖ ਫੀਡਰਾਂ ਦੀ ਬਿਜਲੀ ਸਪਲਾਈ ਬੰਦ ਰੱਖੀ ਗਈ ਹੈ, ਜਿਸ ਕਾਰਨ feeder Green Colony Sanghera Road feeder, Farwahi Bazaar feeder, ਕਚਹਿਰੀ ਰੋਡ ਫੀਡਰ, ਪੁਰਾਣਾ ਬੱਸ ਸਟੈਂਡ ਫੀਡਰ, ਸਦਰ ਬਾਜ਼ਾਰ ਫੀਡਰ, ਬਾਈ ਏਕੜ ਫੀਡਰ, ਹਸਪਤਾਲ ਏਰੀਏ ਦਾ ਫੀਡਰ, ਕੋਰਟ ਕੰਪਲੈਕਸ ਦਾ ਫੀਡਰ, ਓਸ਼ਵਾਲ ਕਲੋਨੀ, ਕੇਸਰੀ ਰੋਡ ਏਰੀਏ ਦੀ ਬਿਜਲੀ ਸਪਲਾਈ ਸਵੇਰੇ ਅੱਠ ਵਜੇ ਤੋਂ ਲੈ ਕੇ ਦੁਪਹਿਰ ਇੱਕ ਵਜੇ ਤੱਕ ਬੰਦ ਰੱਖੀ ਜਾਵੇਗੀ, ਜਿਸ ਕਾਰਨ ਗ੍ਰੀਨ ਕਲੋਨੀ, ਮਹਿਲ ਨਗਰ ਅਤੇ ਐਵਰਗ੍ਰੀਨ ਕਲੋਨੀ, ਸੰਘੇੜਾ ਰੋਡ, ਸੰਘੇੜਾ ਪਿੰਡ, ਰਾਹੁਲ ਇਨਕਲੇਵ, ਫਰਵਾਹੀ ਬਾਜ਼ਾਰ, ਪੁਰਾਣਾ ਸਿਨੇਮਾ ਰੋਡ, ਸੇਖਾ ਰੋਡ, ਗਲੀ ਨੰਬਰ ਇੱਕ ਤੋਂ ਤਿੰਨ, ਲੱਖੀ ਕਲੋਨੀ, ਕਚਹਿਰੀ ਰੋਡ, ਗੁਰੂ ਤੇਗ ਬਹਾਦਰ ਨਗਰ, ਮਹੇਸ਼ ਨਗਰ ਅਤੇ ਉਸ ਤੋਂ ਇਲਾਵਾ ਪੁਰਾਣਾ ਬੱਸ ਸਟੈਂਡ ਰੋਡ ਅਤੇ ਕੇਸੀ ਰੋਡ, ਗਲੀ ਨੰਬਰ ਇੱਕ ਤੋਂ ਦਸ ਤੱਕ, ਸਦਰ ਬਾਜ਼ਾਰ, ਅਲਾਲ ਮਾਰਕੀਟ, ਮੀਟ ਮਾਰਕੀਟ, ਬਾਈ ਏਕੜ, ਪੱਤੀ ਰੋਡ, ਕਿਲਾ ਮੁਹੱਲਾ, ਡੇਰਾ ਬਾਬਾ ਗਾਂਧਾ ਸਿੰਘ ਅਤੇ ਪੁਰਾਣਾ ਬਾਜ਼ਾਰ, ਸਿਵਲ ਹਸਪਤਾਲ ਬਰਨਾਲਾ, court complex, Oswal colony, K C road, M C road, ਅਨਾਜ ਮੰਡੀ, ਸੋਲਾਂ ਏਕੜ, ਰਾਮਬਾਗ ਰੋਡ ਅਤੇ ਸੈਸੀ ਬਸਤੀ ਤੋਂ ਇਲਾਵਾ ਦੁਪਹਿਰ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਕੁਝ ਏਰੀਏ ਦੀ ਬਿਜਲੀ ਸਪਲਾਈ ਰਹੇਗੀ ਬੰਦ। ਉਹ ਫੀਡਰ ਹਨ ਧਨੌਲਾ ਰੋਡ, ਐਫ ਸੀ ਆਈ ਗੋਦਾਮ ਵਾਲਾ, ਫਰਵਾਹੀ ਰੋਡ, ਬਾਜਾ ਖਾਨਾ ਰੋਡ। ਇਹਨਾਂ ਏਰੀਏ ਦੀ ਬਿਜਲੀ ਸਪਲਾਈ ਦੁਪਹਿਰ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਬੰਦ ਰਹੇਗੀ। ਇਸ ਤੋਂ ਇਲਾਵਾ ਬਿਜਲੀ ਵਿਭਾਗ ਦੇ ਅਧਿਕਾਰੀਆਂ ਵੱਲੋਂ ਹੋਰ ਵਧੇਰੇ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਛਿਆਹਠ ਕੇਵੀ ਬਰਨਾਲਾ ਗ੍ਰਿਡ ਤੋਂ ਚੱਲਦੀ ਗਿਆਰਾਂ ਕੇਵੀ ਸੁਰਜੀਤਪੁਰਾ ਏ ਪੀ ਗਿਆਰਾਂ ਕੇਵੀ ਫੀਡਰ ਕਚਹਿਰੀ ਰੋਡ, ਗਿਆਰਾਂ ਕੇਵੀ ਫੀਡਰ ਬਾਜਾਖਾਨਾ ਰੋਡ ਅਤੇ ਕੋਰਟ ਕੰਪਲੈਕਸ ਰੋਡ ਦੀ ਜ਼ਰੂਰੀ ਮੁਰੰਮਤ ਲਈ ਕੱਲ੍ਹ ਨੌਂ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਬਿਜਲੀ ਦਾ ਰਹੇਗਾ ਵੱਡਾ ਕੱਟ।